ਜਦੋਂ ਜੀਵਨ ਵਿੱਚ ਪਰੇਸ਼ਾਨੀਆਂ ਵੱਧ ਜਾਣ ਅਤੇ ਬਹੁਤਾ ਧਨ ਨਾ ਹੋਵੇ, ਤਾਂ ਬਸ ਇਹ ਸੱਤ ਗੱਲਾਂ ਹਮੇਸ਼ਾ ਯਾਦ ਰੱਖੋ, ਕਿਉਂਕਿ ਮਿੱਤਰੋ, ਯਕੀਨ ਮੰਨੋ ਕਿ ਇਹ ਸੱਤ ਗੱਲਾਂ ਸੱਤ ਦਿਨਾਂ ਵਿੱਚ ਤੁਹਾਨੂੰ ਬੁਰੇ ਵਕਤ ਤੋਂ ਬਾਹਰ ਕੱਢਣਗੀਆਂ। ਇਹ ਸੱਤ ਗੱਲਾਂ ਸੱਤ ਮਸ਼ਹੂਰ ਕਿਤਾਬਾਂ ਦਾ ਨਿਚੋੜ ਹਨ ਅਤੇ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ ਸੱਤ ਅਜਿਹੀਆਂ ਗੱਲਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਤੁਹਾਨੂੰ ਬੁਰੇ ਵਕਤ ਨਾਲ ਲੜਨ ਦੀ ਤਾਕਤ ਦੇਣਗੀਆਂ। ਇਹ ਗੱਲਾਂ ਤੁਹਾਡੇ ਸਵੈ ਵਿਸ਼ਵਾਸ ਅਤੇ ਪੈਸੇ ਦੋਵਾਂ ਨੂੰ ਵਧਾਉਣ ਵਿੱਚ ਮਦਦ ਕਰਨਗੀਆਂ। ਇਸ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ ਅਤੇ ਮਿੱਤਰੋ, ਖਾਸ ਤੌਰ ਤੇ ਤੀਜੀ ਅਤੇ ਪੰਜਵੀਂ ਗੱਲ ਜ਼ਰੂਰ ਦੇਖੋ, ਕਿਉਂਕਿ ਇਹ ਬਹੁਤ ਮਹੱਤਵਪੂਰਨ ਹਨ। ਚਲੋ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਮਿੱਤਰੋ, Napoleon Hill ਕਹਿੰਦੇ ਸਨ ਕਿ ਕੁਦਰਤ ਦਾ ਇਹ ਨਿਯਮ ਹੈ ਕਿ ਭਰੇ ਵਿੱਚ ਭਰਨਾ ਅਤੇ ਖਾਲੀ ਵਿੱਚ ਖਾਲੀ ਕਰਨਾ। ਇਸ ਨੂੰ ਬੜੇ ਧਿਆਨ ਨਾਲ ਸਮਝਦੇ ਹਾਂ। ਮਿੱਤਰੋ, ਤੁਹਾਨੂੰ ਸਭ ਤੋਂ ਪਹਿਲਾਂ ਇਹ ਸਮਝਣਾ ਪਵੇਗਾ ਕਿ ਪਰੇਸ਼ਾਨੀ ਆਉਣ ਦਾ ਸਭ ਤੋਂ ਵੱਡਾ ਕਾਰਨ ਕੀ ਹੈ। ਜਦੋਂ ਤੱਕ ਤੁਸੀਂ ਬਿਮਾਰੀ ਦੀ ਜੜ ਨਹੀਂ ਫੜਦੇ, ਤਦੋਂ ਤੱਕ ਠੀਕ ਕਰਨਾ ਮੁਸ਼ਕਿਲ ਹੈ। ਮਿੱਤਰੋ, ਤੁਸੀਂ ਜ਼ਰੂਰ ਹੀ ਦੇਖਿਆ ਜਾਂ ਮਹਿਸੂਸ ਕੀਤਾ ਹੋਵੇਗਾ ਕਿ ਕਿਸੇ ਵਿਅਕਤੀ ਦੇ ਕੋਲ ਧਨ ਜਦੋਂ ਵੱਧਦਾ ਹੈ ਤਾਂ ਹੋਰ ਵੀ ਵੱਧਦਾ ਜਾਂਦਾ ਹੈ ਅਤੇ ਜੋ ਅਮੀਰ ਹੁੰਦੇ ਹਨ ਉਹਨਾਂ ਕੋਲ ਧਨ ਚਾਰੇ ਦਿਸ਼ਾਵਾਂ ਤੋਂ ਆਉਂਦਾ ਹੈ। ਇਸੇ ਤਰ੍ਹਾਂ ਖੁਸ਼ੀਆਂ ਅਤੇ ਪਰੇਸ਼ਾਨੀਆਂ ਦਾ ਸੰਬੰਧ ਹੈ। ਜਦੋਂ ਇਹ ਵੱਧਦੀਆਂ ਹਨ ਤਾਂ ਵੱਧਦੀਆਂ ਚੱਲੀਆਂ ਜਾਂਦੀਆਂ ਹਨ। ਜਿਵੇਂ ਕੋਈ ਵਿਅਕਤੀ ਜੋ ਇੱਕ ਪਰੇਸ਼ਾਨੀ ਤੋਂ ਜੂਝਦਾ ਹੋਇਆ ਆ ਰਿਹਾ ਹੈ ਅਤੇ ਜਦੋਂ ਉਹ ਇਸ ਤੋਂ ਬਾਹਰ ਆਉਣ ਲੱਗਦਾ ਹੈ ਅਤੇ ਸੋਚਦਾ ਹੈ ਕਿ ਹੁਣ ਸਭ ਠੀਕ ਹੋ ਜਾਵੇਗਾ, ਪਰ ਹੁੰਦਾ ਉਲਟ ਹੈ। ਧੀਰੇ-ਧੀਰੇ ਉਹ ਨਿਕਲਣ ਦੀ ਬਜਾਏ ਹੋਰ ਧੱਸਦਾ ਜਾਂਦਾ ਹੈ ਅਤੇ ਸਾਰੀਆਂ ਪਰੇਸ਼ਾਨੀਆਂ ਜਿਵੇਂ ਕਰਜ਼ਾ, ਤਬੀਅਤ ਖਰਾਬ, ਆਰਥਿਕ ਹਾਲਤ ਖਰਾਬ ਅਤੇ ਕਮਾਈ ਘੱਟ ਹੋਣਾ ਇਕੱਠੀਆਂ ਛਾਲ ਮਾਰਦੀਆਂ ਹਨ। ਇਹੀ ਕੁਦਰਤ ਦਾ ਨਿਯਮ ਹੈ, ਭਰੇ ਵਿੱਚ ਭਰਨਾ। ਮਿੱਤਰੋ, ਜੇ ਤੁਹਾਡੇ ਨਾਲ ਵੀ ਅਜਿਹਾ ਹੋਇਆ ਹੈ ਤਾਂ ਕਮੈਂਟ ਵਿੱਚ ਆਪਣੀ ਕਹਾਣੀ ਸਾਂਝੀ ਕਰੋ। ਇਹੀ ਕਾਰਨ ਹੈ ਕਿ ਪੈਸੇ ਦੀ ਕਮੀ ਸਭ ਤੋਂ ਵੱਡੀ ਪਰੇਸ਼ਾਨੀ ਹੈ। ਨੰਬਰ ਦੋ, ਮਿੱਤਰੋ, ਹੁਣ ਜਾਣਦੇ ਹਾਂ ਕਿ ਪਰੇਸ਼ਾਨੀ ਵੱਧਦੀ ਕਿਉਂ ਹੈ। ਜਦੋਂ ਸਾਡਾ ਬੁਰਾ ਵਕਤ ਆਉਂਦਾ ਹੈ ਤਾਂ ਇੱਕ ਦੇ ਬਾਅਦ ਇੱਕ ਪਰੇਸ਼ਾਨੀਆਂ ਵਧਣ ਲੱਗਦੀਆਂ ਹਨ। ਜਿਵੇਂ ਹੀ ਬੁਰਾ ਵਕਤ ਆਉਂਦਾ ਹੈ, ਅਸੀਂ ਨਕਾਰਾਤਮਕ ਹੋ ਜਾਂਦੇ ਹਾਂ। ਨਕਾਰਾਤਮਕ ਵਿਚਾਰ ਸਾਡੇ ਮਨ ਵਿੱਚ ਚੱਲਣ ਲੱਗਦੇ ਹਨ, ਜਿਵੇਂ ਹੁਣ ਕੁਝ ਨਹੀਂ ਹੋ ਸਕੇਗਾ, ਮੈਂ ਬਰਬਾਦ ਹੋ ਜਾਵਾਂਗਾ ਜਾਂ ਅੱਗੇ ਕੀ ਹੋਵੇਗਾ। ਪਰ ਬ੍ਰਹਿਮੰਡ ਦਾ ਨਿਯਮ ਇਹ ਹੈ ਕਿ ਜਿਵੇਂ ਤੁਸੀਂ ਸੋਚੋਗੇ ਉਸੇ ਤਰ੍ਹਾਂ ਤੁਸੀਂ ਬਣ ਜਾਓਗੇ। ਬ੍ਰਹਿਮੰਡ ਤੁਹਾਨੂੰ ਉਸੇ ਤਰ੍ਹਾਂ ਦੀ ਊਰਜਾ ਪ੍ਰਦਾਨ ਕਰਦਾ ਹੈ। ਵਿਗਿਆਨ ਵੀ ਇਹ ਮੰਨ ਚੁੱਕਾ ਹੈ ਕਿ ਜੇ ਤੁਸੀਂ ਬੁਰੇ ਵਕਤ ਵਿੱਚ ਵੀ ਚੰਗਾ ਸੋਚਦੇ ਹੋ ਤਾਂ ਪਰੇਸ਼ਾਨੀਆਂ ਵਧਣ ਦੇ ਪੰਜਾਹ ਪ੍ਰਤੀਸ਼ਤ ਮੌਕੇ ਘਟ ਜਾਂਦੇ ਹਨ, ਪਰ ਜੇ ਬੁਰਾ ਸੋਚਦੇ ਹੋ ਤਾਂ ਪਰੇਸ਼ਾਨੀਆਂ ਵਧਣ ਦੇ ਮੌਕੇ ਵੱਧ ਜਾਂਦੇ ਹਨ। ਇਸ ਲਈ ਆਪਣੀ ਸੋਚ ਨੂੰ ਸਕਾਰਾਤਮਕ ਰੱਖੋ ਅਤੇ ਸਵੈ ਵਿਸ਼ਵਾਸ ਵਧਾਓ। ਮਿੱਤਰੋ, ਹੁਣ ਸਵੈ ਵਿਸ਼ਵਾਸ ਅਤੇ ਪੈਸੇ ਦੋਵਾਂ ਨੂੰ ਵਧਾਉਣ ਦੀ ਵਾਰੀ ਹੈ, ਤਾਂ ਅੱਗੇ ਦੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਤਿੰਨ, ਮਿੱਤਰੋ, Napoleon Hill ਕਹਿੰਦੇ ਸਨ ਕਿ ਬੁਰਾ ਵਕਤ ਚੰਗੇ ਸਮੇਂ ਦੇ ਬੀਜ ਬੀਜਣ ਲਈ ਸਭ ਤੋਂ ਚੰਗਾ ਮੌਸਮ ਹੈ। ਜੇ ਤੁਹਾਡੇ ਕੋਲ ਧਨ ਦੀ ਕਮੀ ਹੈ ਅਤੇ ਤੁਸੀਂ ਧਨ ਵਧਾਉਣਾ ਚਾਹੁੰਦੇ ਹੋ, ਤਾਂ ਬੁਰੇ ਵਕਤ ਵਿੱਚ ਆਪਣੇ ਗਿਆਨ ਦਾ ਦਾਇਰਾ ਉਸ ਖੇਤਰ ਵਿੱਚ ਵਧਾਓ ਜੋ ਤੁਹਾਨੂੰ ਪਸੰਦ ਹੋਵੇ। ਫਿਰ ਚੰਗਾ ਸਮਾਂ ਆਉਣ ਤੇ ਉਸ ਨੂੰ ਆਪਣੇ ਹੁਨਰ ਨਾਲ ਲੋਕਾਂ ਸਾਹਮਣੇ ਪੇਸ਼ ਕਰੋ। ਇਸ ਨਾਲ ਪੈਸੇ ਦਾ ਦਾਇਰਾ ਵੱਧ ਸਕਦਾ ਹੈ। ਪਰੇਸ਼ਾਨੀਆਂ ਨਾਲ ਨਜਿੱਠਣ ਦਾ ਸਭ ਤੋਂ ਵਧੀਆ ਤਰੀਕਾ ਸਕਾਰਾਤਮਕ ਰਹਿਣਾ ਅਤੇ ਉਸ ਵਿੱਚੋਂ ਬਾਹਰ ਨਿਕਲਣ ਦੇ ਦੋ ਤਰੀਕੇ ਬਣਾਉਣਾ ਹੈ। ਜੇ ਪਹਿਲੇ ਤਰੀਕੇ ਵਿੱਚ ਅਸਫਲ ਹੋ ਜਾਓਗੇ, ਤਾਂ ਦੂਜਾ ਤਰੀਕਾ ਯਕੀਨੀ ਤੌਰ ਤੇ ਕਾਰਗਰ ਹੋਵੇਗਾ। ਨੰਬਰ ਚਾਰ। ਮਿੱਤਰੋ, ਨੈਪੋਲੀਅਨ ਦਾ ਸਭ ਤੋਂ ਵਧੀਆ ਵਿਚਾਰ ਇਹ ਹੈ ਕਿ ਸਫਲਤਾ ਕਿਸੇ ਵੀ ਉਮਰ ਵਿੱਚ ਚੰਗੀ ਹੈ, ਪਰ ਜਿੰਨੀ ਜਲਦੀ ਤੁਸੀਂ ਇਸ ਨੂੰ ਹਾਸਲ ਕਰੋਗੇ, ਉਨੀ ਜ਼ਿਆਦਾ ਦੇਰ ਤੱਕ ਤੁਸੀਂ ਇਸ ਦਾ ਆਨੰਦ ਲੈ ਸਕੋਗੇ। ਬੁਰੇ ਵਕਤ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਕੌਣ ਤੁਹਾਡੇ ਹਨ ਅਤੇ ਕੌਣ ਡਰਾਮਾ ਕਰਦੇ ਹਨ। ਇਸ ਲਈ ਨਿਰਾਸ਼ ਨਾ ਹੋਵੋ ਅਤੇ ਨਿਰੰਤਰ ਕੰਮ ਵਿੱਚ ਲੱਗੇ ਰਹੋ। ਨੰਬਰ ਪੰਜ। ਮਿੱਤਰੋ, ਕੁਝ ਲੋਕ ਬੁਰੇ ਵਕਤ ਜਾਂ ਪੈਸੇ ਦੀ ਕਮੀ ਦੇ ਖੁਦ ਜ਼ਿੰਮੇਵਾਰ ਹੁੰਦੇ ਹਨ, ਕਿਉਂਕਿ ਉਹ ਖੁਦ ਗਰੀਬੀ ਨੂੰ ਸੱਦਾ ਦਿੰਦੇ ਹਨ। ਜਿਵੇਂ ਕੁਝ ਲੋਕ ਜਦੋਂ ਚੰਗਾ ਵਕਤ ਆਉਂਦਾ ਹੈ ਅਤੇ ਥੋੜਾ ਧਨ ਆ ਜਾਂਦਾ ਹੈ, ਤਾਂ ਗੱਜਣ ਅਤੇ ਸ਼ੋਅ ਆਫ ਕਰਨ ਲੱਗਦੇ ਹਨ। ਉਹ ਆਪਣੇ ਧਨ ਬਾਰੇ ਜਾਣਕਾਰੀ ਦੇਣ ਲੱਗਦੇ ਹਨ ਅਤੇ ਜਲਦੀ ਅਮੀਰ ਬਣਨ ਜਾਂ ਸ਼ੋਅ ਆਫ ਕਰਨ ਦੇ ਚੱਕਰ ਵਿੱਚ ਜੂਆ ਖੇਡਦੇ ਜਾਂ ਕਰਜ਼ਾ ਲੈ ਲੈਂਦੇ ਹਨ। ਜਦੋਂ ਖਰਚ ਵੱਧਦਾ ਹੈ ਅਤੇ ਕਮਾਈ ਸੀਮਤ ਰਹਿੰਦੀ ਹੈ, ਤਾਂ ਈ ਐਮ I ਨਹੀਂ ਕਰ ਪਾਉਂਦੇ ਅਤੇ ਕਰਜ਼ਾ ਵੱਧਦਾ ਜਾਂਦਾ ਹੈ। ਜੇ ਜੂਏ ਵਿੱਚ ਹਨ, ਤਾਂ ਸ਼ੁਰੂਆਤੀ ਜਿੱਤ ਤੋਂ ਬਾਅਦ ਸਭ ਕੁਝ ਹਾਰ ਜਾਂਦਾ ਹੈ। ਇਸ ਲਈ ਸ਼ੋਅ ਆਫ ਅਤੇ ਖਿਆਲੀ ਪੁਲਾਵ ਤੋਂ ਬਚਣਾ ਚਾਹੀਦਾ ਹੈ। ਨੰਬਰ ਛੇ। ਮਿੱਤਰੋ, ਬੁਰੇ ਵਕਤ ਵਿੱਚ ਸਭ ਤੋਂ ਵੱਡੀ ਤਾਕਤ ਤੁਹਾਡੀ ਮਿਹਨਤ ਅਤੇ ਸਮੇਂ ਦੀ ਕਦਰ ਹੈ। ਜਦੋਂ ਸਭ ਕੁਝ ਖਤਮ ਹੋਣ ਵਾਲਾ ਜਾਪਦਾ ਹੈ, ਤਾਂ ਆਪਣੇ ਸਮੇਂ ਨੂੰ ਸਹੀ ਕੰਮਾਂ ਵਿੱਚ ਲਗਾਓ। ਜੋ ਲੋਕ ਬੁਰੇ ਵਕਤ ਵਿੱਚ ਆਪਣੇ ਰੋਜ਼ਾਨਾ ਕੰਮਾਂ ਨੂੰ ਇਕਸਾਰ ਰੱਖਦੇ ਹਨ ਅਤੇ ਛੋਟੇ-ਛੋਟੇ ਟੀਚੇ ਬਣਾਉਂਦੇ ਹਨ, ਉਹ ਹਮੇਸ਼ਾ ਤਰੱਕੀ ਕਰਦੇ ਹਨ। ਇੱਕ ਛੋਟਾ ਕਦਮ, ਜਿਵੇਂ ਹਰ ਦਿਨ ਕੁਝ ਨਵਾਂ ਸਿੱਖਣਾ ਜਾਂ ਹੁਨਰ ਸੁਧਾਰਨਾ, ਵੱਡੇ ਨਤੀਜਿਆਂ ਵੱਲ ਲੈ ਜਾਂਦਾ ਹੈ। ਮਿਹਨਤ ਨੂੰ ਕਦੇ ਨਾ ਛੱਡੋ ਅਤੇ ਸਮੇਂ ਨੂੰ ਬਰਬਾਦ ਨਾ ਹੋਣ ਦਿਓ, ਕਿਉਂਕਿ ਸਮਾਂ ਤੁਹਾਡੀ ਸਭ ਤੋਂ ਵੱਡੀ ਪੂੰਜੀ ਹੈ। ਨੰਬਰ ਸੱਤ। ਮਿੱਤਰੋ, ਬੁਰੇ ਵਕਤ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਆਪਣੀ ਨਿੱਜੀ ਜਾਣਕਾਰੀ, ਜਿਵੇਂ ਘਰ, ਰਾਜ਼ ਅਤੇ ਧਨ, ਕਦੇ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ। ਜੇ ਤੁਸੀਂ ਆਪਣੀ ਜ਼ਿੰਦਗੀ ਅਤੇ ਧਨ ਦੀ ਜਾਣਕਾਰੀ ਦਿੰਦੇ ਹੋ, ਤਾਂ ਲੋਕਾਂ ਦੀ ਬੁਰੀ ਨਜ਼ਰ ਲੱਗ ਸਕਦੀ ਹੈ। ਹਰ ਕਿਸੇ ਵਿੱਚ ਕੋਈ ਨਾ ਕੋਈ ਟੈਲੈਂਟ ਜਾਂ ਪ੍ਰਤਿਭਾ ਹੁੰਦੀ ਹੈ ਅਤੇ ਹਰ ਜਗ੍ਹਾ ਕੰਮ ਦੀ ਮੰਗ ਹੁੰਦੀ ਹੈ। ਸ਼ਾਇਦ ਤੁਹਾਡੇ ਵਿੱਚ ਵੀ ਕੋਈ ਵੱਖਰਾ ਟੈਲੈਂਟ ਹੋਵੇ। ਆਪਣੇ ਆਸ-ਪਾਸ ਦਾ ਵਿਸ਼ਲੇਸ਼ਣ ਕਰੋ ਅਤੇ ਟੈਲੈਂਟ ਨੂੰ ਵਪਾਰ ਵਿੱਚ ਬਦਲੋ। ਮਿੱਤਰੋ, ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ? ਵਧੀਆ ਜਾਂ ਬਹੁਤ ਵਧੀਆ? ਕਮੈਂਟ ਵਿੱਚ ਦੱਸੋ, ਇਸ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦੀ।